Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲਣ ਲਈ ਕਿਸਾਨ ਹੁਣ ਹਰ ਤਰ੍ਹਾਂ ਦੀਆਂ ਸਬਜ਼ੀਆਂ ਸਫਲ ਕਿਸਾਨ ਉਗਾ ਰਿਹਾ ਹੈ ਅਤੇ ਨਾਲ ਹੀ ਮੰਡੀਕਰਨ ਨਹੀਂ ਕਰਦੇ, ਸਗੋਂ ਆਪਣੀਆਂ ਔਰਗੈਨਿਕ ਸਬਜ਼ੀਆਂ ਸੜਕ ਦੇ ਉੱਤੇ ਵੇਚ ਰਿਹਾ ਹੈ। ਉਸਨੇ ਦੱਸਿਆ, ਜਿਸ ਤਰੀਕੇ ਨਾਲ ਗੋਭੀ, ਪਾਲਕ, ਸਰੋਂ ਦਾ ਸਾਗ, ਮੇਥੀ, ਧਨੀਆ, ਗੋਂਗਲੂ, ਸਲਗਮ, ਮੂਲੀ, ਗੰਨਾ, ਚੁਕੰਦਰ, ਪਿਆਜ਼, ਲਸਣ ਤੋਂ ਇਲਾਵਾ ਬਹੁਤ ਸਾਰੀਆਂ ਰੋਜ਼ਮਰਰਾ ਜ਼ਿੰਦਗੀ ਵਿੱਚ ਆਉਣ ਵਾਲੀਆਂ ਔਰਗੈਨਿਕ ਸਬਜ਼ੀਆਂ ਉਗਾ ਕੇ ਲੱਖਾਂ ਰੁਪਏ ਕਮਾ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਲੋਕ ਵਿਦੇਸ਼ ਨੂੰ ਜਾ ਰਹੇ ਹਨ, ਜਦੋਂ ਕਿ ਆਪਣੀ ਹੀ ਖੇਤੀ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਦਾਲਾਂ ਉਗਾ ਕੇ ਮੋਟੀ ਕਮਾਈ ਕੀਤੀ ਜਾ ਸਕਦੀ ਹੈ। ਪਿੰਡ ਬਾਸਰਪੁਰ ਦੇ ਰਹਿਣ ਵਾਲੇ ਕਿਸਾਨ ਲੋਕਾਂ ਲਈ ਪ੍ਰੇਰਨਾ ਸਰੋਤ ਬਣ ਰਿਹਾ ਹੈ ਅਤੇ ਲੋਕ ਉਸ ਦੇ ਖੇਤ ਵਿੱਚੋਂ ਹੀ ਤਾਜ਼ਾ ਸਬਜ਼ੀਆਂ ਖਰੀਦ ਰਹੇ ਹਨ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਰੋਜ਼ ਨਗਦ ਪੈਸੇ ਆ ਜਾਂਦੇ ਆ।
ਕੀ ਕੀ ਲਾਇਆ ਦਾ ਹੁਣ ਤੁਹਾਡੇ ਵੱਲੋਂ?
ਹੁਣ ਅਸੀਂ ਲਾਇਆ, ਗੋਭੀ ਲਾਈ ਆ, ਮੇਥੀ ਲਾਈ ਆ, ਚੁਕੰਦਰ ਲਾਏ ਆ, ਮੂਲੀ ਲਾਈ ਆ, ਪਾਲਕ ਲਾਈ ਆ ਤੇ ਧਨੀਆ ਲਾਇਆ ਤੇ ਸਾਗ ਲਾਇਆ।
ਕਿੰਨਾ ਕੁ ਫਾਇਦਾ ਮਿਲਦਾ ਪਿਆ ਇਹਦਾ ਤੁਹਾਡੇ ਨੂੰ?
ਫਾਇਦਾ ਬਹੁਤ ਮਿਲਦਾ ਮਹਾਰਾਜ, ਰੋਟੀ ਪਾਣੀ ਚੰਗਾ ਚੰਗਾ ਚੋਖਾ ਖਾਈ ਜਾਣ ਡੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਮੰਡੀ 'ਚ ਵੀ ਲੈ ਕੇ ਜਾਂਦੇ ਤੁਸੀਂ?
ਇਹ ਤਿਆਰ ਹੋਈ ਨਹੀਂ, ਵੱਢ ਕੇ ਤੇ ਲੈ ਵੇਚੀ ਜਾਈਦੀ ਆ। ਹੁਣ ਜਿੱਦਾਂ ਚੁਕੰਦਰ ਲਾਏ ਆ, ਹਾਂਜੀ, 15 ਤੱਕ ਤਿਆਰ ਹੋਏ ਨੇ ਪੂਰੇ ਉਹ।
ਅੱਛਾ ਜੀ।
ਤੇ ਸ਼ਲਗਮ ਜਿਹੜੇ ਪਹਿਲੇ ਤਿਆਰ ਹੋ ਵੇਚਤੇ ਆ ਤੇ ਦੂਜੇ ਤਿਆਰ ਹੋਣ ਡਏ ਹਾਲੇ।
ਜਦੋਂ ਫਿਰ ਪਹਿਲੀ ਪੁੱਟ ਲੈਂਦੇ, ਫਿਰ ਉਹਦੇ ਬਾਅਦ ਦੂਜੀ ਹੋਰ ਵੀ ਲਾ ਲੈਂਦੇ ਨੇ?
ਹਾਂਜੀ, ਨਾਲ ਨਾਲ ਬੀਜੀ ਜਾਣੀ ਹੋਰ ਚੀਜ਼ ਤੇ ਕਹੀ ਨਾਲ ਗੋਡੀ ਜਾਣਾ ਥਾਂ। ਇੱਕ ਨਿੱਕੀਆਂ ਹੱਲਾਂ ਰੱਖੀਆਂ, ਪਹਿਲਾਂ ਕਹੀ ਨਾਲ ਪੋਲਾ ਕਰ ਲੈਣਾ, ਮੁੜ ਕੇ ਹੱਲਾਂ ਨਾਲ ਵਾਹ ਕੇ ਤੇ ਬੀਜੀ ਜਾਣਾ ਤੇ ਕਹੀ ਨਾਲ ਵੱਟਾਂ ਵੱਟਾਂ ਪਾ ਲੈਣੀਆਂ।
ਜਿਸ ਤਰ੍ਹਾਂ ਸਬਜ਼ੀ
ਆਮ ਤਾਜ਼ੀ ਸਬਜ਼ੀ ਆ, ਸਕੂਲ ਦੇ ਮੈਡਮਾਂ ਦੇ ਮਾਸਟਰ ਬਹੁਤ ਖੜਦੇ ਆਣ ਕੇ ਸਕੂਲ ਦੇ, ਖੁਸ਼ ਹੋ ਕੇ ਸ਼ਹਿਰੀ ਆਣ ਕੇ। ਤੇ ਪਿਛਲੇ ਸਾਲ ਮੈਂ 1.5 ਲੱਖ, 2 ਲੱਖ ਦਾ ਕੰਮ ਕਰ ਗਿਆ ਹਾਂ ਪੰਜਾਂ ਛੇਆਂ ਕਨਾਲਾਂ ਚੋਂ ਹੀ।
ਅੱਛਾ ਜੀ।
ਤੇ ਐਰਕਾਂ ਦੇ ਹਾਲੇ ਕੰਮ ਸ਼ੁਰੂ ਹੋਇਆ ਹੀ ਹਾਲੇ ਵੀ ਛੱਡ ਛੱਡੀ ਆ। ਤੇ ਝੋਨਾ ਫਸੀ ਨੂੰ ਥੋੜ੍ਹਾ ਬਹੁਤ ਲਾਉਣਾ ਪੈਂਦਾ ਵਾ, ਬੂਟੀ ਮਰ ਜੇ, ਬੂਟੀ ਨਹੀਂ ਮਰਨ ਡਈ। ਤੇ ਦਵਾਈ ਦੀ ਬਿਲਕੁਲ ਅਸੀਂ ਵਰਤੋਂ ਨਹੀਂ ਕਰਦੇ ਤੇ ਦੇਸੀ ਰੂੜੀ ਵਰਤੀ ਦੀ ਆ ਗੋਹੇ ਦੀ।
ਹੁਣ ਕਣਕ ਜਿਹੜੀ, ਕਣਕ ਕਿਉਂ ਨਹੀਂ ਲਗਾਉਂਦੇ ਤੁਸੀਂ?
ਕਣਕ ਬਾਊ ਜੀ ਕੀ ਲਗਾਉਣੇ ਭੇਜੇ, ਹੁਣ ਕਣਕ ਬੀਜਣੀ ਆ ਤੇ ਜਿਹੜੇ ਚ ਪੈਸੇ ਕੋਲ ਨੇ ਮੁੱਕੇ ਨੇ ਕਣਕ 'ਚ, ਤੇ ਜਿਹੜੇ ਕਣਕ ਵੱਢਣੇ ਝੋਨੇ ਲੱਗ ਜਾਂਦੇ ਆ। ਇਹ 'ਚ ਇੱਕ ਵਾਰ ਲਾਉਣੇ, ਮੁੜ ਕੇ ਰੋਜ਼ ਤੁਰੇ ਰਹਿਣੇ ਆ।
ਤੇ ਕਿੰਨਾ ਕੁ ਟਾਈਮ ਲੈ ਲੈਂਦੀ ਸਬਜ਼ੀ? ਕਿਸ ਤਰ੍ਹਾਂ ਕਿਹੜੀ ਕਿਹੜੀ ਸਬਜ਼ੀ ਲਾਈ?
ਹੁਣ ਜਿੱਦਾਂ ਵੇਖੋ ਵੀ ਝੋਨਾ ਵੱਢ ਕੇ ਤੇ ਮੈਂ ਦੂਜੀ ਵਾਰ ਸ਼ਲਗਮ ਬੀਜ ਲਏ ਆ ਤੇ ਦੂਜੀ ਵਾਰ ਮੇਰੇ ਤਿਆਰ ਹੋ ਗਏ ਆ। ਪਹਿਲੀ ਵਾਰ ਵੇਚਤੇ ਆ ਤੇ ਦੂਜੀ ਵਾਰ ਫੇਰ ਲਾ ਲਏ ਆ।
ਵੇਚਦੇ ਕਿੱਦਾਂ ਫਿਰ ਇਹਨੂੰ?
ਇਹ ਮਹਾਰਾਜ ਸੂਏ ਦੇ ਆਪਣੇ ਸੜਕ ਤੇ ਜੁਗਾੜ ਬਣਾਇਆ, ਮੰਜਾ ਰੱਖ ਲਈਦਾ, ਉੱਥੇ ਬੈਠ ਕੇ ਵੇਚ ਲਈਦੇ ਆ। ਤੇ ਜਿਹੜੇ ਗਾਹਕ ਆਉਂਦੇ ਆ, ਉੱਥੋਂ ਆਵਾਜ਼ ਮਾਰ, ਨਾਲ ਹੀ ਖੇਤ ਪੈਲੀ ਨਹੀਂ ਲਾਗੇ ਹੀ ਆ, ਉੱਥੇ ਨਾਲ ਹੀ ਆਵਾਜ਼ ਮਾਰ, ਨਾਲ ਹੀ ਪੁੱਟ ਕੇ ਦੇ ਆਉਂਦਾ। ਤੇ ਥੋੜ੍ਹੇ ਜਿਹੇ ਪੁੱਟ ਕੇ ਰੱਖੇ ਹੁੰਦੇ ਲਾਗੇ। ਮਹਾਰਾਜ ਕਿਸਾਨੀ ਤਾਂ ਘਾਟਾ ਨਹੀਂ ਗਾ ਜੇ ਬੰਦਾ ਹੱਥੀਂ ਆਪ ਮਿਹਨਤ ਕਰੇ, ਤੇ ਜੇ ਆਪਾਂ ਲੇਬਰ ਦੇਣੀ ਫੇਰ ਕੋਈ ਪੱਲੇ ਨਹੀਂ ਪੈਣਾ। ਕਿਉਂ ਲੇਬਰ ਦੀ 500-600 ਰੁਪਏ ਦਿਹਾੜੀ ਆ, ਸਾਨੂੰ ਕੱਖ ਨਾ ਬਈ 500-400 ਤੋਂ ਬਚ ਹੀ ਜਾਣਾ ਵਾ।
ਇਹ ਫਿਰ ਤੁਸੀਂ ਆਪ ਇਕੱਲੇ ਕਰਦੇ ਹੋ?
ਆਪੇ ਕਰਨਾ, ਆਪੇ ਗੋਡੇ ਗੋਡਾਈ ਕਰਨੀ, ਆਪੇ ਪੁੱਟਣੀ, ਆਪੇ ਵੇਚਣੀ, ਸਾਰੇ ਕੰਮ ਕਰਨੇ ਆ। ਤੇ ਮਿਹਨਤ ਕਰਨੀ, ਬੰਦਾ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਨੇ ਮਿਹਨਤ ਕਰਨੀ, ਉਹ ਅੱਜ ਘਰ ਵੀ ਰਾਜਾ, ਬਾਹਰ ਵੀ ਰਾਜਾ। ਬਾਹਰ ਪੈਸੇ ਲੱਗ ਜਾਣੇ ਤੇ ਫ੍ਰੀ ਕੰਮ ਹੋਈ ਜਾਣਾ ਘਰ 'ਚ।